ਜਿਉਂ-ਜਿਉਂ ਚੋਣਾਂ ਨਜ਼ਦੀਕ ਆਉਣ ਲੱਗਦੀਆਂ ਨੇ, ਤਿਉਂ-ਤਿਉਂ ਅਕਾਲੀ ਦਲ ਨੂੰ ਲੈ ਕੇ ਇੱਕ ਸਵਾਲ ਖੜਨਾ ਲਾਜ਼ਮੀ ਤੇ ਜ਼ਰੂਰੀ ਹੋ ਗਿਆ, ਗੱਠਜੋੜ ਵਾਲਾ। ਹਾਲਾਂਕਿ ਸਮੀਕਰਨ ਬੜੇ ਡਾਮਾਡੋਲ ਨੇ, ਹਾਂ ਵੀ ਹੈ ਤੇ ਨਾ ਵੀ ਹੈ। ਇਹਦੇ ਦਰਮਿਆਨ ਇੱਕ ਸਟੀਕ ਆਨਸਰ ਲੱਭਣਾ, ਉੱਤਰ ਲੱਭਣਾ ਔਖਾ ਹੋ ਜਾਂਦਾ ਕਿ ਕੀ ਗੱਠਜੋੜ ਹੋਵੇਗਾ, ਕੀ ਗੱਠਜੋੜ ਨਹੀਂ ਹੋਵੇਗਾ। ਬੀਜੇਪੀ ਦੇ ਪੰਜਾਬ ਪ੍ਰਧਾਨ ਦੀ ਗੱਲ ਸੁਣੀਏ ਤਾਂ ਉਹ ਤੋਂ ਐ ਲੱਗਦਾ ਕਿ ਉਹ ਬੜੇ ਪ੍ਰੋ ਅਕਾਲੀ ਦਲ ਹੋ ਕੇ ਚੱਲ ਰਹੇ ਹੈ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਸੁਨੀਲ ਜਾਖੜ ਦਾ ਐਡਾ ਅਕਾਲੀ ਦਲ ਦੇ ਪੱਖੀ ਹੋ ਕੇ ਚੱਲਣਾ, ਇਹਦਾ ਕੀ ਮਤਲਬ ਸਮਝੀਏ? ਹਾਲਾਂਕਿ ਸੁਣਨ ਨੂੰ ਤਾਂ ਇਹ ਵੀ ਗੱਲਾਂ ਆਈਆਂ ਸੀ ਕਿ ਅਮਿਤ ਸ਼ਾਹ ਸੁਖਬੀਰ ਸਿੰਘ ਬਾਦਲ ਨੂੰ ਮਿਲਣਾ ਹੀ ਨਹੀਂ ਚਾਹੁੰਦੇ। ਹੁਣ ਸਵਾਲ ਇਹ ਹੈ ਕਿ ਕੀ ਗੱਠਜੋੜ ਹੋਵੇਗਾ ਜਾਂ ਨਹੀਂ? ਇਹਦਾ ਜਵਾਬ ਜਾਂ ਇਹਦਾ ਅਨੁਮਾਨ ਕਿਤੇ ਨਾ ਕਿਤੇ sikandar singh maluka ਲਾਉਂਦੇ ਨਜ਼ਰ ਆਏ ਨੇ। sikandar singh maluka ਦੇ ਵੱਲੋਂ ਕੁਝ ਅਨੁਮਾਨ ਦਿੱਤੇ ਗਏ ਨੇ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ। ਦਰਅਸਲ ਉਹਨਾਂ ਅਨੁਮਾਨਾਂ ਦੇ ਵਿੱਚੋਂ ਕੁਝ ਗੱਲਾਂ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ, ਜਿਹਦੇ ਵਿੱਚ ਇਹ ਵੀ ਕਿਹਾ ਗਿਆ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਵੱਡਾ ਐਕਸ਼ਨ ਪੰਜਾਬ ਦੇ ਅੰਦਰ ਕਰ ਸਕਦੀ ਹੈ ਬੀਜੇਪੀ। ਇਹ ਅਨੁਮਾਨ sikandar singh maluka ਤਾਂ ਲਾ ਰਹੇ ਨੇ ਜਾਂ ਉਹਨਾਂ ਦੇ ਵੱਲੋਂ ਤਾਂ ਇਸ ਗੱਲ ਦੇ ਖਦਸ਼ੇ ਜਤਾਏ ਜਾ ਰਹੇ ਨੇ ਕਿਉਂਕਿ ਬੀਜੇਪੀ ਜਿਸ ਸਥਿਤੀ ਦੇ ਵਿੱਚ ਇਸ ਵੇਲੇ ਹੈਗੀ ਹੈ ਪੰਜਾਬ ਦੇ ਅੰਦਰ, ਉਸ ਨੂੰ ਡਿਵੈਲਪ ਹੋਣ ਦੀ ਬਹੁਤ ਲੋੜ ਹੈ। ਬੀਜੇਪੀ ਨੇ ਜੇ ਪੰਜਾਬ 'ਚ ਪੈਰ ਜਮਾਉਣੇ ਆ ਤੇ ਉਸ ਵਾਸਤੇ ਡਿਵੈਲਪਮੈਂਟ ਦੀ ਬਹੁਤ ਲੋੜ ਹੈ। ਪੰਜਾਬ ਦੇ ਲੋਕਾਂ ਦਾ ਭਰੋਸਾ ਜਿੱਤਣਾ ਬਹੁਤ ਜ਼ਰੂਰੀ ਹੈ। ਹਾਲਾਂਕਿ ਜਿੱਥੇ ਕਿਸਾਨੀ ਦਾ ਮੁੱਦਾ ਇਸ ਵੇਲੇ ਪ੍ਰਵੇਲ ਕਰ ਰਿਹਾ ਹੈ, ਉੱਥੇ ਦਿਹਾਤੀ ਖੇਤਰ ਵਿੱਚ ਬੀਜੇਪੀ ਜਿਹੜੀ ਹੈ ਬਹੁਤ ਬਹੁਤ ਜ਼ਿਆਦਾ ਕਮਜ਼ੋਰ ਹੈ। ਖੈਰ, ਇਸ ਦੇ ਬਾਵਜੂਦ ਇਹਨਾਂ ਚੀਜ਼ਾਂ ਨੂੰ ਕਾਊਂਟਰ ਕਰਨ ਵਾਸਤੇ ਬੀਜੇਪੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਕੁਝ ਵੱਡਾ ਕਰ ਸਕਦੀ ਹੈ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਤੱਥ ਸ਼ਾਮਿਲ ਹੈਗੇ ਨੇ। ਪੰਜਾਬ ਵਿੱਚ ਵੱਡਾ ਫੇਰ ਬਦਲ ਕਰ ਸਕਦੀ ਹੈ ਬੀਜੇਪੀ ਦੀ ਕੇਂਦਰ ਸਰਕਾਰ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਬੀਜੇਪੀ ਦੀ ਸੈਂਟਰ ਗਵਰਨਮੈਂਟ ਕੁਝ ਕਰ ਸਕਦੀ ਹੈ। ਅਜੇ ਮਹਿਜ਼ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਚਰਚਾਵਾਂ ਹੀ ਚੱਲੀਆਂ ਸੀ ਕਿ ਜਥੇਦਾਰ ਥਾਪਿਆ ਜਾ ਸਕਦਾ, ਉਹਨਾਂ ਨੂੰ ਜਥੇਦਾਰ ਤਾਂ ਤਾਂ ਥਾਪਿਆ ਜਾ ਸਕਦਾ ਜੇ ਉਹ ਜੇਲ੍ਹ ਤੋਂ ਬਾਹਰ ਆਉਣਗੇ। ਤੇ ਇਹੋ ਜਿਹੀ ਸਥਿਤੀ ਦੇ ਵਿੱਚ ਹੁਣ ਇਹ ਗੱਲਾਂ ਚੱਲ ਪਈਆਂ ਕਿ ਅਨੁਮਾਨ ਲਾਏ ਜਾ ਰਹੇ ਹੈ, ਉਹ ਵੀ ਅਕਾਲੀ ਲੀਡਰਾਂ ਦੇ ਵੱਲੋਂ, ਕਿ ਬੀਜੇਪੀ ਬੰਦੀ ਸਿੰਘਾਂ ਨੂੰ ਲੈ ਕੇ ਕੋਈ ਵੱਡਾ ਐਕਸ਼ਨ ਕਰ ਸਕਦੀ ਹੈ ਜਾਂ ਉਹਨਾਂ ਦੀ ਰਿਹਾਈ ਨੂੰ ਲੈ ਕੇ ਕੁਝ ਕਰ ਸਕਦੀ ਹੈ। ਦੋ ਹਜ਼ਾਰ ਸਤਾਈ ਤੋਂ ਪਹਿਲਾਂ ਅਨੁਮਾਨ ਲਾਏ ਜਾ ਰਹੇ ਨੇ। ਔਰ ਇਹਦਾ ਕਾਰਨ ਇਹ ਵੀ ਹੈ ਕਿ ਜੇ ਸਿੱਖ ਕਰਾਊਡ ਨੂੰ ਖੁਸ਼ ਕਰਨਗੇ ਤਾਂ ਹੀ ਕਰਕੇ ਰਲੇਵਾਂ ਹੋ ਸਕਦਾ ਹੈ, ਔਰ ਜੇ ਰਲੇਵਾਂ ਹੁੰਦਾ ਆ ਤੇ ਰਲ ਕੇ ਦੁਬਾਰਾ ਪਹਿਲਾਂ ਵਰਗੀ ਸਥਿਤੀ ਬਣ ਸਕਦੀ ਹੈ, ਇਹ ਵਿਚਾਰ ਹੋ ਸਕਦੇ ਆ। ਪਰ ਇੱਥੇ ਵੀ ਸਵਾਲ ਖੜਦਾ ਕਿ ਕੀ ਬੀਜੇਪੀ ਜਾਂ ਵੱਡੇ ਗੱਲ ਵੱਡੀ ਗੱਲ ਇਹ ਹੈ ਕਿ ਕੀ ਅਕਾਲੀ ਦਲ ਇਸ ਪੋਜੀਸ਼ਨ 'ਚ ਹੈਗਾ ਆ ਕਿ ਅਕਾਲੀ ਦਲ ਬਾਦਲ ਧੜਾ ਵੋਟਾਂ ਕੱਢ ਲਵੇ। ਇਸ ਵੇਲੇ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਜਿਹੜਾ ਧੜੇ ਦਾ ਜਿਹੜਾ ਅਕਾਲੀ ਦਲ ਹੈ, ਉਸ ਦੇ ਕੋਲ ਮਹਿਜ਼ ਇੱਕ ਐਮ ਐਲ ਏ ਹੈ, ਔਰ ਉਹ ਵੀ ਬੀਬੀ ਗਨੀਵ ਕੌਰ ਮਜੀਠੀਆ, ਔਰ ਦੂਜੇ ਪਾਸੇ ਸਿਰਫ ਇੱਕ ਮੰਤਰੀ, ਉਹ ਵੀ ਬੀਬਾ ਹਰਸਿਮਰਤ ਕੌਰ ਬਾਦਲ। ਕੀ ਇੱਕ ਮੰਤਰੀ ਔਰ ਇੱਕ ਐਮ ਐਲ ਏ ਦੇ ਨਾਲ ਉਹ ਗੁੱਡਵਿਲ ਬਣ ਜੂਗੀ ਕਿ ਬੀਜੇਪੀ ਦੁਬਾਰਾ ਭਰੋਸਾ ਕਰ ਲਵੇ ਔਰ ਬੀਜੇਪੀ ਤੇ ਅਕਾਲੀ ਦਲ ਦੀ ਜਿਹੜੀ ਗੱਡੀ ਹੈ ਉਹ ਲੀਹੀ ਤੇ ਪੈ ਜਾਵੇ? ਔਰ ਉਹ ਵੀ ਉਸ ਵੇਲੇ ਜਦੋਂ ਕਾਊਂਟਰ ਦੇ ਵਿੱਚ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹਨੇ ਆਪਣੀ ਭਰਤੀ ਕਰ ਲਈ ਹੈ, ਡੈਲੀਗੇਸ਼ਨਸ ਚੁਣੇ ਜਾਣਗੇ ਔਰ ਉਸ ਤੋਂ ਬਾਅਦ ਅੱਗੇ ਹੋਰ ਵੱਡਾ ਵਿਸਥਾਰ ਹੋ ਸਕਦਾ ਹੈ, ਔਰ ਉਹ ਵੀ ਉਸ ਵੇਲੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵੀ ਕਾਊਂਟਰ ਲੈਵਲ ਤੇ ਖੜੀ ਹੋਈ ਹੈ।
ਹੁਣ ਇੱਥੇ ਆ ਕੇ ਸਟਰੋਂਗ ਕੌਣ ਨਜ਼ਰ ਆ ਰਿਹਾ, ਵੱਡੇ ਸਵਾਲ ਇਹ ਨੇ। ਖੈਰ, sikandar singh maluka ਨੇ ਕੁਝ ਅਨੁਮਾਨ ਜ਼ਰੂਰ ਲਾਏ ਨੇ। ਇਹਨਾਂ ਅਨੁਮਾਨਾਂ ਦੇ ਉੱਤੇ ਕੀ ਕੁਝ ਵਾਪਰਦਾ ਆ, ਕੀ ਇਹ ਸਹੀ ਹੁੰਦੇ ਆ ਜਾਂ ਗਲਤ, ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।